ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਪਸ਼ੂ ਤਾਂ ਬਾਈ ਕੋਲ ਤਿੰਨ ਸੀਗੇ, ਦੋ ਤੋਕੜ ਗੱਭਣ ਤੇ ਇੱਕ ਤਾਜੀ ਸੂਈ, ਇੱਕ ਮੇਰੇ ਆਉਣ ਤੋਂ ਪਹਿਲਾਂ ਸੇਲ ਹੋ ਗਈ ਆ, ਬਾਈ ਕੋਲ ਹੀ ਖੜੇ ਆ ਜਿਨ੍ਹਾਂ ਨੇ ਲਈ ਆ, ਤੇ ਦੋ ਰਹਿ ਗਈਆਂ ਹਨਾ ਬਾਈ?
ਹਾਂ, ਦੋ।
ਤੇ ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲੈਂਦੇ ਆ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਈ ਨਸੀਬ ਸਿੰਘ ਆ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
9464615952।
ਠੀਕ ਆ ਜੀ। ਅੱਜ ਤਿੰਨ ਐਨੀਮਲ ਸੇਲ ਸੀ?
ਤਿੰਨ ਸੀ ਬਾਈ, ਇੱਕ ਸੇਲ ਹੋ ਗਈ ਆ, ਬਾਈ ਉਹਨੇ ਖੜੇ ਇਹਨਾਂ ਨੇ ਕਰ ਲਈ।
ਠੀਕ ਹੈ, ਕਿੰਨੇ ਦੀ ਦੇਤੀ ਬਾਈ?
ਇਹ ਬਸ ਜਿੰਨੇ ਲੱਗੀ ਕਰ ਲਈ ਯਾਰ।
ਠੀਕ ਹੈ ਜੀ।
ਹਾਂ,
ਕੀ ਰਿਕਾਰਡ ਸੀਗਾ ਉਹਦਾ ਜੀ?
ਉਹ ਬਈ 4.5 ਮਹੀਨੇ ਦੀ ਗੱਭਣ ਸੀਗੀ ਤੇ 10 ਕਿਲੋ 11 ਕਿਲੋ ਦੁੱਧ ਸੀਗਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਅੱਜ ਸੁਬਾਹ ਹੀ ਆਈ ਸੀਗੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਦੋ ਜਿਹੜੀ ਬਾਈ ਆਪਾਂ 2 ਦਿਨ ਪਹਿਲਾਂ ਵੀਡੀਓ ਪਾਈ ਸੀ, ਵਿਕ ਗਏ ਸੀ ਪਸ਼ੂ?
ਹਾਂ ਬਾਈ।
ਠੀਕ ਹੈ ਜੀ। ਇੱਕ ਨੰਬਰ ਤੋਂ ਬਾਈ ਸ਼ੁਰੂ ਕਰ ਲੈਂਦੇ ਆ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ 2 ਮਹੀਨੇ ਦੀ ਚੈੱਕ ਪਾਸ ਆ। ਆਹ ਗਲਵਜ਼ ਇੱਥੇ ਪਿਆ, ਡਾਕਟਰ ਚੈੱਕ ਕਰਕੇ ਗਿਆ ਵਾ, ਠੰਡਾ ਟੀਕਾ ਲਾ ਕੇ ਗਿਆ ਬਾਈ।
ਠੀਕ ਹੈ ਜੀ। ਹਾਂਜੀ, ਦੇਖ ਲਓ ਜੀ। ਠੀਕ ਹੈ ਜੀ।
ਤੇ 7 ਕਿਲੋ ਦੁੱਧ ਦੱਸਿਆ ਮਾਲਕਾਂ ਨੇ ਬਾਈ।
ਨੈਟ ਤਿਆਰ ਆ।
ਹਾਂ ਬਾਈ। ਤੇ ਬਾਕੀ ਸੇਵਾ ਵਾਲੇ ਘਰੇ ਜਾਵੜੀ ਬਾਈ, ਦੁੱਧ 10-11 ਕਿਲੋ ਕਰ ਹਾਂ।
ਕਿੰਨਵੇਂ ਸੂਏ ਵਾਸਤੇ ਗੱਭਣ ਆ ਜੀ? ਕਰ ਦਿਓ। ਠੀਕ ਹੈ ਜੀ। ਤੇ ਕਿੰਨਵੇਂ ਸੂਏ ਵਾਸਤੇ ਗੱਭਣ ਆ ਜੀ?
ਇਹ ਬਾਈ ਉਹ ਤਾਂ ਦੂਜੇ ਹਫ਼ਤੇ ਆਂਦੇ, ਪਰ ਤੀਜੇ ਹਫ਼ਤੇ ਗੱਭਣ ਹੋ।
ਠੀਕ ਹੈ ਜੀ।
ਹਾਂ।
ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਦੂਜੇ ਸੂਏ ਸੂਈ ਹੋਈ ਆ, ਤੀਜੇ ਵਾਸਤੇ 2 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਡਾਕਟਰ ਚੈੱਕ ਕਰਕੇ ਗਿਆ। ਤੇ ਜੇ ਕੋਈ ਵੀਰ ਬਾਈ ਚੈੱਕ ਕਰਵਾਉਣੀ ਚਾਹੁੰਦਾ ਹੋਵੇ?
ਹਾਂ ਬਈ, ਆਪਦਾ ਡਾਕਟਰ ਲੈ ਕੇ।
ਠੀਕ ਆ ਜੀ, ਆਪਦਾ ਡਾਕਟਰ ਲੈ ਕੇ ਆਵੇ। ਬਾਕੀ 7 ਕਿਲੋ ਨੈਟ ਕੰਡੇ ਵਾਲਾ ਤਿਆਰ ਆ, ਤਸੱਲੀ ਤੁਸੀਂ ਆਪ ਕਰਨੀ ਆ, ਚਾਹੇ 2 ਟਾਈਮ ਚਵਾਈ ਕਰ ਲਿਓ, ਚਾਹੇ 4 ਟਾਈਮ ਚਵਾਈ ਕਰ ਲਿਓ। ਡਾਕਟਰ ਆਪਦਾ ਨਾਲ ਲੈ ਕੇ ਆਇਓ, ਚੈੱਕ ਕਰਵਾ ਕੇ ਬਾਈ ਕਹਿੰਦਾ ਮੇਰੇ ਘਰੇ ਲੈ ਜਿਓ। 2 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਬਾਕੀ ਫੇਸ ਕੁਆਲਿਟੀ ਦੇਖ ਸਕਦੇ ਹੋ, ਸੋਹਣੀ ਆ, ਹੈਵੀ ਬੋਡੀ weight ਦੀ ਆ, 7 ਕਿਲੋ ਅੱਜ ਦਾ ਦੁੱਧ ਤਿਆਰ ਆ ਜੀ। ਚੰਗੀ ਸੇਵਾ ਗੌਰ ਹੋ ਜੇ ਤਾਂ ਹੋ ਸਕਦਾ ਪਲੱਸ ਵੀ ਕਰ ਜੇ, ਕਿਉਂਕਿ ਦੁੱਧ ਮੇਨ ਗੱਲ ਹੁੰਦੀ ਸੇਵਾ ਦਾ। ਇਹਦਾ ਮੁੱਲ ਬਾਈ?
ਇਹ ਬਈ 25,000 ਆ, ਮਾਨਤਾਨ ਕਰ ਦਿਆਂਗੇ। ਹਾਂ, ਕਰ ਦਿਆਂਗੇ।
ਮਾਨਤਾਨ ਹੋ ਜੂਗਾ ਜੀ। ਮੁੱਲ ਬਿਲਕੁਲ ਜਾਇਜ਼ ਆ, 25,000 ਰੁਪਿਆ, ਬਾਕੀ ਮਾਨਤਾਨ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਆਊਗਾ। 2 ਨੰਬਰ HF, ਇਹਦੀ ਕੀ ਡਿਟੇਲ ਆ ਜੀ?
ਇਹ ਬਈ ਤੀਜਾ ਸੂਆ ਸੂਈ ਵੀ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਅੱਜ ਚੌਥਾ ਪੰਜਵਾਂ ਦਿਨ ਹੋਊਗਾ। ਮਗਰ ਵੱਛੀ ਆ ਬਈ ਇਹਦੇ, ਵੱਛੀ ਬਹੁਤ ਸੋਹਣੀ ਆ, ਜਾਤ ਕੁਆਲਿਟੀ।
ਕਿਹੜੇ ਸੀਮਨ ਦੀ ਹੈ ਪਤਾ ਬਾਈ?
ਨਹੀਂ ਬਈ।
ਸੀਮਨ ਚੰਗੇ ਦੀ ਲੱਗਦੀ ਆ, ਪਰ ਬਾਈ ਨੂੰ ਪਤਾ ਨਹੀਂ। ਫੇਸ ਕੁਆਲਿਟੀ ਦੇਖ ਸਕਦੇ ਹੋ, ਛੋਟਾ ਕੰਨ, ਚੰਗੀ ਫੇਸ ਕੁਆਲਿਟੀ, ਚੰਗੇ ਵਜਨ ਵਾਲੀ ਹੈ ਜੀ।
ਆ ਨਾੜੂਆ ਨਾਲ ਆ ਬਈ, ਨਾੜੂਆ ਨਾਲ।
ਬਾਕੀ ਨਾੜੂਆ ਤੁਸੀਂ ਚੈੱਕ ਕਰ ਸਕਦੇ ਹੋ। 4 ਦਿਨ ਹੋ ਗਏ ਸੂਈ ਨੂੰ। ਕਿੰਨਵੇਂ ਸੂਏ ਸੂਈ ਆ ਬਾਈ?
ਤੀਜੇ ਸੂਏ ਸੂਈ।
ਹੁਣ ਬੌਲਾ ਕਿੰਨਾ ਨੈਟ ਤਿਆਰ ਆ ਜੀ?
15 ਕਿਲੋ।
ਜੋਕ ਕੇ ਦੇ ਦਾਂਗੇ ਆਪਾਂ?
ਜੋਕ ਕੇ ਦੇ ਦਾਂਗੇ, 20-22 ਕਿਲੋ ਦੁੱਧ ਪਾ ਦੂ।
ਠੀਕ ਆ ਜੀ, ਵੱਡੀ ਵੱਡੀ ਚੰਗੀ ਆ। ਬਾਹਰ ਲਿਆਈ ਵੀਰ, ਤੋਰ ਕੇ ਦਿਖਾ ਦੀ। ਬਾਈ ਦੇ ਦੱਸਣ ਮੁਤਾਬਕ ਤੀਜੇ ਸੂਏ ਸੂਈ ਆ, ਮਗਰ ਸੋਹਣੀ ਵੱਛੀ ਆ ਜੀ। ਇੱਕ ਗਾਂ ਨਾਲ ਤੁਹਾਨੂੰ ਦੋ ਗਾਈਆਂ ਬਣ ਜਾਣੀਆਂ, ਕਿਉਂਕਿ ਮਗਰ ਵੱਛੀ ਪ੍ਰੋਪਰ ਚੰਗੇ ਸੀਮਨ ਦੀ ਆ। ਰਿਕਾਰਡ ਤਾਂ ਬਾਈ ਕੋਲ ਹੈ ਨਹੀਂ, ਪਰ ਦੇਖਣ ਤੋਂ ਪਤਾ ਲੱਗਦਾ ਕਿ ਚੰਗੇ ਸੀਮਨ ਦੀ ਆ। ਬਾਕੀ ਵਜਨ ਵੁਜਨ ਚੰਗਾ ਗਾਂ ਦਾ, ਕੱਦ ਕਾਠ ਵਾਲੀ ਆ। 15 ਕਿਲੋ ਅੱਜ ਦਾ ਬੌਲਾ ਤਿਆਰ ਆ ਜੀ। 20-22 ਕਿਲੋ ਦੁੱਧ ਦੀ ਬਾਈ ਉਮੀਦ ਕਰਦੇ ਆ। ਬਾਕੀ ਦੁੱਧ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂ। ਥਣ ਬਹੁਤ ਚੰਗਾ ਲੱਗਿਆ ਜੀ ਮੱਝ ਦੇ।